ਮਿੱਤਰੋ, ਇਹ ਤਸਵੀਰ ਮਨ ਨੂੰ ਬੜੀ ਵਿਚਲਿਤ ਕਰਦੀ ਆ ਤੇ ਸਰਕਾਰਾਂ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਵੀ ਲਾਉਂਦੀ ਆ ਵੀ ਦੇਖੋ ਤੁਸੀਂ, ਇੱਕ ਪਿੰਡ ਆਪਦੇ ਆਪ ਨੂੰ ਬਚਾਉਣ ਦੇ ਵਾਸਤੇ ਕਿੰਨੀ ਹਿੰਮਤ ਜੁਟਾ ਰਿਹਾ, ਜਿਹਦੇ ਵਿੱਚ ਬਜ਼ੁਰਗ ਬੰਦੇ ਤੇ ਬੱਚਿਆਂ ਦੀ ਗਿਣਤੀ ਜ਼ਿਆਦਾ। ਉਹਨਾਂ ਨੂੰ ਪਤਾ ਵੀ ਜੇਕਰ ਗੰਗਾ ਮਈਆ ਦਾ ਪਾਣੀ ਟੁੱਟ ਗਿਆ ਤੇ ਅਸੀਂ ਲਗਭਗ 10 ਤੋਂ 12 ਸਾਲ ਪਿੱਛੇ ਜਾ ਵੜਾਂਗੇ। ਸਾਨੂੰ ਪਤਾ ਵੀ ਸਾਡੇ ਗਾਂ ਨਹੀਂ ਬਚਣੇ, ਪਿੰਡ ਨਹੀਂ ਬਚਣੇ, ਕਿਉਂਕਿ ਪਿੱਛੇ ਜਿਹੇ ਜਿਹੜਾ ਜਵਨੀਆਂ ਗਾਓਂ ਸੀਗਾ, ਉਹ ਸਾਰਾ ਗੰਗਾ ਮਈਆ ਦੀ ਲਪੇਟ ਦੇ ਵਿੱਚ ਆ ਗਿਆ। ਤੇ ਹਜੇ ਤੱਕ ਇੱਥੇ ਪ੍ਰਸ਼ਾਸਨ ਨਹੀਂ ਪਹੁੰਚਿਆ। ਇਹ ਬਿਹਾਰ ਦੀ ਤਸਵੀਰ ਆ। ਨਿਤੀਸ਼ ਪਲਟੂ ਰਾਮ ਇੱਥੇ ਯਾਨੀ ਕਿ ਆਪਦੀ ਯਾਨੀ ਕਿ ਮੁੱਖ ਮੰਤਰੀ ਆ ਤੇ ਹਜੇ ਤੱਕ ਇੱਥੇ ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ। ਦੇਖੋ ਤੁਸੀਂ, ਪਾਣੀ ਗੰਗਾ ਮਈਆ ਦਾ ਚੜ੍ਹੀ ਜਾਂਦਾ ਦਿਨ ਬ ਦਿਨ ਤੇ ਦੇਖੋ ਤੁਸੀਂ ਕਿੰਨਾ ਨੁਕਸਾਨ ਇਹਨੇ ਅੱਗੇ ਜਾ ਕੇ ਕਰਨਾ। ਇਹ ਵਿਚਲਿਤ ਕਰਨ ਵਾਲੀ ਤਸਵੀਰ ਆ। ਤਾਂ ਮੈਂ ਇਹਨਾਂ ਨੂੰ ਇਹੀ ਕਹਿਣਾ ਵੀ ਤੁਸੀਂ ਇੱਕ ਤਾਂ ਗਾਂ ਦੇ ਮੂਤਰ ਤੇ ਗੋਹੇ ਨੂੰ ਵੋਟ ਨਾ ਦੇ ਦਿਆ ਜੇ ਇਸ ਵਾਰ, ਚੰਗਾ ਕੋਈ ਨੇਤਾ ਜ਼ਰੂਰ ਚੁਣਿਆ ਜੇ, ਜੇਕਰ ਤੁਸੀਂ ਆਪਦੀ ਸਥਿਤੀ ਜਿਹੜੀ ਕਿ ਇਸ ਤਰਸਯੋਗ ਸਥਿਤੀ ਚੋਂ ਨਿਕਲਣਾ। ਤਾਂ ਇਹੋ ਜਿਹੇ ਹਾਲਾਤ ਆ। ਇਹਨਾਂ ਲੋਕਾਂ ਨੂੰ ਵੇਖ ਲਓ, ਹਿੰਦੂ ਮੁਸਲਮ ਦੇ ਵਿੱਚ ਹੀ ਉਲਝਾ ਰੱਖਿਆ, ਧਰਮਾਂ ਦੇ ਵਿੱਚ ਹੀ ਉਲਝਾ ਰੱਖਿਆ, ਮੰਦਰਾਂ ਦੇ ਵਿੱਚ ਹੀ ਉਲਝਾ ਰੱਖਿਆ ਵੀ ਤੁਸੀਂ ਮੰਦਰ ਬਣਾਓ, ਪੂਜਾ ਕਰੋ, ਗਊ ਮੂਤਰ ਪੀਓ, ਗੋਹਾ ਖਾਓ। ਲੈ ਦੱਸ, ਹੈਂ, ਜਦੋਂ ਵੀ ਕੋਈ ਵੋਟ ਲੈਣ ਆਉਂਦਾ, ਜਾਂ ਤਾਂ ਹਿੰਦੂ ਮੁਸਲਮ ਜਾਂ ਪਾਕਿਸਤਾਨ ਜਾਂ ਰਾਮ ਰਾਮ ਜਾਂ ਮੰਦਰ, ਬਸ ਇਹਨਾਂ ਦਾ ਇਹੀ ਵਿਸ਼ਾ। ਤੇ ਕਦੀ ਕਿਸੇ ਨੇ ਇਹ ਸਵਾਲ ਨਹੀਂ ਉੱਠ ਕੇ ਕੀਤਾ, ਕਿਉਂਕਿ ਸਵਾਲ ਕਰਨ ਹੀ ਨਹੀਂ ਦਿੰਦੇ ਇਹ, ਇਹਨਾਂ ਨੂੰ ਕਰਨ ਹੀ ਨਹੀਂ ਦਿੰਦੇ ਸਵਾਲ। ਆਹ ਦੇਖੋ ਤੁਸੀਂ, ਕਿੱਡੀ ਅਸਹਿਜ ਕਰਨ ਵਾਲੀ ਤਸਵੀਰ ਆ, ਕਿੱਡੀ ਦਰਦਨਾਕ ਤਸਵੀਰ ਆ ਵੀ ਇੱਕ ਪਿੰਡ ਵਾਲੇ ਲੋਕ ਕੋਸ਼ਿਸ਼ ਕਰ ਰਹੇ ਆ, ਹਿੰਮਤ ਕਰ ਰਹੇ ਆ। ਜੇਕਰ ਕਿਤੇ ਇਹਨਾਂ ਦੇ ਨਾਲ ਸਰਕਾਰ ਸਾਥ ਦੇ ਦਿੰਦੀ ਤੇ ਇਹ ਬੰਨ੍ਹ ਕਿਤੇ ਨਾ ਕਿਤੇ ਰੋਕਿਆ ਜਾ ਸਕਦਾ ਸੀ, ਇਸ ਪਾਣੀ ਨੂੰ ਰੋਕਿਆ ਜਾ ਸਕਦਾ ਸੀ। ਹਾਲਾਂਕਿ ਇਹ ਪਾਣੀ ਰੁਕਣਾ ਨਹੀਂ, ਇਹ ਨਾਕਾਮ ਕੋਸ਼ਿਸ਼ ਆ, ਪਰ ਇਹ ਬੰਦੇ ਫਿਰ ਵੀ ਹਿੰਮਤ ਕਰੀ ਖੜ੍ਹੇ ਆ ਵੀ ਜੇਕਰ ਕਿਤੇ ਰੱਬ ਨੇ ਸੁਣ ਲਈ ਜਾਂ ਪਾਣੀ ਨਿਕਲ ਜੇ, ਗੰਗਾ ਮਈਆ ਪ੍ਰਕੋਪ ਘੱਟ ਕਰੇ, ਸ਼ਾਇਦ ਗੰਗਾ ਮਈਆ ਦਇਆ ਕਰ ਦੇ, ਤਾਂ ਹੋ ਸਕਦਾ ਵੀ ਪਾਣੀ ਕਿਤੇ ਨਾ ਕਿਤੇ ਨੀਵਾਂ ਰਹਿ ਸਕਦਾ। ਤਾਂ ਮਿੱਤਰੋ, ਇਹ ਤਾਂ ਜਿੱਧਰ ਨੂੰ ਕਹਿੰਦੇ ਨਾ ਵੀ ਦਰਿਆਵਾਂ ਦਾ ਵਹਾਅ ਹੋ ਜੇ, ਇਹਨੇ ਉੱਧਰ ਨੂੰ ਵੜਦੇ ਹੀ ਜਾਣਾ ਹੁੰਦਾ, ਹੈ ਨਾ? ਤੇ ਹੁਣ ਇਹਨਾਂ ਦਾ ਵਹਾਅ ਇੱਧਰ ਨੂੰ ਹੋ ਚੁੱਕਿਆ ਤੇ ਇਹ ਹਰ 2 ਸਾਲਾਂ ਬਾਅਦ ਇਹਨਾਂ ਤੇ ਇਹੋ ਜਿਹੀ ਪ੍ਰੋਬਲਮ ਆਏਗੀ ਆਏਗੀ, ਜੇਕਰ ਇਹਨਾਂ ਨੇ ਇੱਥੇ ਚੰਗੇ ਬੰਨ੍ਹ ਨਾ ਬਣਾਇਆ। ਦੇਖੋ, ਬੱਚਾ ਪੈ ਕੇ ਪਾਣੀ ਨੂੰ ਰੋਕੇ, ਦੱਸ ਵੀ ਇਹਦੇ ਉੱਤੇ ਹੁਣ ਕਰਨ ਤੇ ਕਰਨ ਕੀ। ਤੇ ਇਸ ਵਾਰ ਬਿਹਾਰ 'ਚ ਇਲੈਕਸ਼ਨ ਆ ਰਹੇ ਨੇ, ਕੋਸ਼ਿਸ਼ ਕਰੋ ਵੋਟ ਉਹਨੂੰ ਪਾਓ ਜਿਹੜਾ ਚੰਗਾ ਬੰਦਾ, ਪੈਸੇ ਲੈ ਕੇ ਵੋਟ ਨਾ ਪਾਓ, ਕਿਉਂਕਿ ਮੈਂ ਸੁਣਿਆ ਬਿਹਾਰ ਦੇ ਵਿੱਚ 200-200, 300-300 ਰੁਪਏ ਦੇ ਵਿੱਚ ਵੀ ਲੋਕ ਵੋਟਾਂ ਪਾਈ ਜਾਂਦੇ ਨੇ ਗਲਤ ਨਜਾਇਜ਼ ਪਾਰਟੀਆਂ ਨੂੰ, ਦੱਸੋ। ਤੇ ਫਿਰ ਉਹਨਾਂ ਦਾ ਹਾਲ ਇਹੋ ਜਿਹਾ ਹੀ ਹੋਣਾ। ਅਨਪੜ੍ਹ ਲੋਕ ਨੇ ਜ਼ਿਆਦਾਤਰ, ਪੜ੍ਹੇ ਲਿਖਿਆ ਕੋਈ ਵੀ ਨਹੀਂ, ਬਹੁਤ ਘੱਟ ਗਿਣਤੀ ਦੇ ਵਿੱਚ ਲੋਕ ਪੜ੍ਹੇ ਲਿਖੇ ਨੇ। ਜਿਹੜੇ ਪੜ੍ਹੇ ਲਿਖੇ ਨੇ ਉਹ ਚੰਗੇ ਆ, ਉਹ ਬਾਹਰ ਨਿਕਲ ਗਏ। ਹੈਂ, ਹੁਣ ਗਾਂਹ ਇਹ ਕਿਸਾਨਾਂ ਨੂੰ ਫਿਕਰ ਆ, ਇਹ ਜ਼ਿਮੀਂਦਾਰਾਂ ਨੂੰ ਫਿਕਰ ਆ ਵੀ ਗਾਂਹ ਬਣੂ ਤੇ ਬਣੂ ਕੀ। ਮਿੱਤਰੋ, ਵੀਡੀਓ।